ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਤੁਹਾਨੂੰ ਪਤਾ ਹੀ ਆ ਆਪਾਂ ਪਹੁੰਚੇ ਆ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਆਪਾਂ ਇੱਥੇ ਪੰਜ ਚਾਰ ਵੀਡੀਓ ਪਹਿਲਾਂ ਬਣਾ ਲਈਆਂ ਨੇ। ਆਪਾਂ ਨੂੰ ਇੱਕ ਵੱਖਰੀ ਤਰ੍ਹਾਂ ਨਸਲ ਦੀ ਬੱਕਰੀ ਦੇਖਣ ਨੂੰ ਮਿਲੀ ਆ ਜਾਂਦੇ ਜਾਂਦੇ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਿਆ, ਪੰਜ ਵੱਜਣ ਵਾਲੇ ਨੇ। ਮੈਂ ਕਿਹਾ ਕਿਉਂ ਨਾ ਇਹਦੀ ਵੀਡੀਓ ਬਣਾ ਲਈ ਜਾਵੇ, ਤੁਹਾਨੂੰ ਰੂਬਰੂ ਕਰਾ ਦਈਏ ਇਸ ਬੱਕਰੀ ਨਾਲ। ਇਸ ਬੱਕਰੀ ਦੇ ਮਾਲਕ ਨਾਲ ਆਪਾਂ ਕਰਦੇ ਹਾਂ ਗੱਲਬਾਤ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣਾ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ ਜ਼ਰੂਰ। ਤੇ ਜੇ ਫੇਸਬੁੱਕ ਤੇ ਹੁੰਦਾ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰ ਲਿਓ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਦਰਸ਼ਕਾਂ ਨੂੰ ਆਪਣਾ ਪਹਿਲਾਂ ਵੇਰਵਾ ਦੇ ਦਿਓ, ਪਿੰਡ ਤੇ ਨਾਂ ਦੱਸ ਦਿਓ ਆਪਣਾ, ਜ਼ਿਲ੍ਹਾ ਕਿਹੜਾ?
ਮੇਰਾ ਨਾਂ ਹੈ ਮੁਸਤਾਕ ਮੁਹੰਮਦ ਜੀ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ।
ਠੀਕ ਆ ਜੀ, ਜ਼ਿਲ੍ਹਾ ਬਰਨਾਲਾ, ਠੀਕ ਆ।
ਹਾਂਜੀ
ਬਾਈ ਜੀ, ਅਸੀਂ ਮੇਲਾ ਘੁੰਮ ਲਿਆ, ਮੈਂ ਕਾਫੀ ਪੰਜ ਚਾਰ ਵੀਡੀਓ ਵੀ ਬਣਾ ਲਈਆਂ, ਪਰ ਜਿਹੜੀ ਤੁਹਾਡੇ ਕੋਲ ਨਸਲ ਆ ਇਹ ਮੈਨੂੰ ਹੋਰ ਕਿਸੇ ਨਹੀਂ ਦੇਖ ਕਿਤੇ ਨਹੀਂ ਦੇਖਣ ਨੂੰ ਮਿਲੀ ਹੈਗੀ।
ਜੀ ਜੀ, ਹਾਂਜੀ, ਠੀਕ।
ਕਿਹੜੀ ਨਸਲ ਆ ਇਹ ਬੱਕਰੀ ਵੱਖਰੀ ਤਰ੍ਹਾਂ ਦੀ?
ਹੌਂਟਲ ਨਸਲ ਜੀ, ਹੌਂਟਲ।
ਹੌਂਟਲ।
ਹਾਂਜੀ।
ਇਹ ਕਿੱਧਰੋਂ ਬੱਕਰੀ ਪਾਈ ਜਾਂਦੀ ਆ?
ਇਹ ਗੁਜਰਾਤ ਚੋਂ ਜੀ, ਮਹਾਰਾਸ਼ਟਰ, ਮਹਾਰਾਸ਼ਟਰ ਗੁਜਰਾਤ ਦੇ ਪਿਛਲੇ।
ਗੁਜਰਾਤ, ਮਹਾਰਾਸ਼ਟਰ, ਗੁਜਰਾਤ। ਮਾੜਾ ਜਿਹਾ ਮੂੰਹ ਫੜ ਕੇ ਦਿਖਾਈ ਦਰਸ਼ਕਾਂ ਨੂੰ, ਮਾੜਾ ਜਿਹਾ ਦਿਖਦਾ ਨਹੀਂ ਹੈਗਾ। ਦਰਸ਼ਕੋ ਦੇਖ ਲਓ, ਇਹ ਥੋੜਾ ਜਿਹਾ ਇਹਦਾ ਮੂੰਹ ਵੱਖਰਾ। ਆਪਣੇ ਤਾਂ ਬੱਕਰੀਆਂ ਇੱਧਰ ਜ਼ਿਆਦਾ ਕਿਹੜੀਆਂ ਚੱਲਦੀਆਂ ਨੇ? ਬਿੱਟਲ ਉਹੀ ਜ਼ਿਆਦਾ ਚੱਲਦੀਆਂ ਨੇ।
ਹਾਂ ਜੀ,
ਇਹ ਹੌਂਟਲ ਨਸਲ ਦੀ ਬੱਕਰੀ ਆ ਵੀਰੇ।
ਭੇਡ ਜੀ, ਭੇਡ ਭੇਡ ਭੇਡ।
ਭੇਡ ਆ ਇਹ? ਠੀਕ ਆ, ਭੇਡ ਆ। ਦੋਵਾਂ ਬੱਕਰੀ ਯਾਰ ਭੇਡ ਦਾ ਮਿਕਸਚਰ ਜਿਹਾ ਲੱਗਦੀ ਆ ਕਿ ਨਹੀਂ ਦੋਹਾਂ ਦਾ?
ਹਾਂ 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 ਜੀ,
ਮੈਂ ਵੀ ਵੀਰੇ ਪਹਿਲੀ ਵਾਰ ਮੇਲੇ ਦੇ ਵੀਡੀਓ ਬਣਾਉਣ ਆਇਆ ਬੱਕਰੀਆਂ ਦੀ, ਥੋੜੀ ਜਿਹੀ ਮੈਨੂੰ ਵੀ ਨੌਲੇਜ ਘੱਟ ਆ, ਮੈਂ ਤੁਹਾਨੂੰ ਦੱਸ ਦਵਾਂ ਕਿ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਆਪਾਂ ਹੋਰ ਐਗਰੀਕਲਚਰ ਦੀਆਂ ਬਣਾਉਂਦੇ ਸੀ, ਮਸ਼ੀਨਰੀ ਦੀਆਂ।
ਠੀਕ।
ਤੇ ਇਹ ਦੁੱਧ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਵੀਰੇ ਇਹ?
ਇਹ ਦੁੱਧ ਤਾਂ ਬੱਚਾ ਹੀ ਪਾਲਦੀ ਜੀ, ਬੱਚਾ ਹੀ ਪਾਲਦੀ ਆ, ਬੱਚਾ ਹੀ ਪਾਲਦੀ ਆ।
ਹੈਂ, ਬੱਚਾ ਹੀ ਪਾਲਦੀ ਆ। ਤੇ ਇਹਦੇ ਰੱਖਣ ਦੇ ਵਿੱਚ ਫਾਇਦਾ ਕੀ ਆ, ਬੈਨੀਫਿਟ ਕੀ ਆ?
ਇਹਦੇ ਬੱਚੇ ਦਾ ਬਹੁਤ ਫਾਇਦਾ ਜੀ।
ਬੱਚਾ ਕਿੰਨੇ ਕੁ ਦਾ ਵਿਕ ਜਾਂਦਾ?
ਬੱਚਾ ਆਹ ਹਜੇ ਪੰਦਰਾਂ ਦਾ ਬੱਚਾ ਹੋਇਆ ਜੇ, ਬਾਰਾਂ ਪੰਦਰਾਂ ਹਜ਼ਾਰ ਦਾ ਬੱਚਾ, ਪੰਦਰਾਂ ਦਾ ਹੋਇਆ ਜੇ।
ਹਾਂਜੀ, ਆ ਪੰਦਰਾਂ ਹਜ਼ਾਰ ਦਾ ਬੱਚਾ। ਅੱਛਾ, ਤੇ ਲੋਕੀ ਇਹਨੂੰ ਮੀਟ ਵਾਸਤੇ ਇਸਤੇਮਾਲ ਕਰਦੇ ਨੇ ਫਿਰ
ਨਹੀਂ, ਮੀਟ ਵਾਸਤੇ ਵੀ ਕਰ ਸਕਦੇ ਆ ਇਹਨੂੰ, ਉਹਦਾ ਸ਼ੌਂਕ ਜਿਆਦਾ ਉਹ ਤੇ ਰੱਖਦੇ ਆ ਜ਼ਿਆਦਾਤਰ ਤਾਂ।
ਜ਼ਿਆਦਾ ਸ਼ੌਂਕੀਆ ਤੌਰ ਤੇ ਹੀ ਰੱਖਦੇ ਆ।
ਹਾਂਜੀ ਹਾਂ ਜੀ,
ਯਾਨੀ ਇਹਦਾ ਬੱਚਾ ਇੱਕ ਸਾਲ ਦਾ ਕਿੰਨਾ ਕਿੰਨੇ ਕੁ ਦਾ ਸੇਲ ਹੋ ਜਾਂਦਾ?
ਹਾਂ ਜੀ।
ਜਿਵੇਂ ਆਹ ਨੇ ਵੱਡੀਆਂ ਵੱਡੀਆਂ
ਇਹ ਪੈਂਤੀ ਹਜ਼ਾਰ ਤੋਂ ਚਾਲੀ ਸਟਾਰਟ, ਪੰਜਾਹ ਤੱਕ ਵੀ ਚਲਾ ਜਾਂਦਾ ਜੀ, ਪੰਜਾਹ ਤੱਕ।
ਪੈਂਤੀ ਤੋਂ ਸਾਲ ਚ ਕਿਆ ਸੂਏ ਦਿੰਦੀ ਆ ਇਹ?
ਸਾਲ 'ਚ ਦੋ।
ਦੋ ਸੂਏ ਦੇ ਦਿੰਦੀ ਆ। ਕਿੰਨੇ ਇੱਕ ਸੂਏ ਚ ਇੱਕ ਬੱਚਾ ਕਿ ਦੋ?
ਹਾਂ, ਕੋਈ ਦੋ ਵੀ ਦੇ ਦਿੰਦੀ, ਆਮ ਦਾ ਇੱਕ ਹੀ ਦਿੰਦੀ ਆ।
ਆਮ ਇੱਕ ਹੀ ਦਿੰਦੀ ਆ, ਦੋ ਵੀ ਦਿੰਦੀ ਆ।
ਹਾਂ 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 ਹਾਂ
ਯਾਨੀ ਵੇਚਣ ਚ ਫਾਇਦਾ ਹੈਗਾ ਜੇ ਕਿਸੇ ਨੇ ਫਾਰਮਿੰਗ ਰੱਖਣਾ ਹੋਵੇ, ਇਹਨੇ ਮੰਨ ਲਾ ਨਾਲ ਬੱਕਰੀਆਂ ਦੇ ਦੋ ਚਾਰ ਰੱਖ ਕੇ ਇਹ ਘਰੇ ਵੀ ਰੱਖ ਸਕਦੇ ਆ।
ਹਾਂ, ਬਹੁਤ ਫਾਇਦਾ ਜੀ। ਹਾਂ ਹਾਂ ਹਾਂ, ਬੱਕਰੀਆਂ ਦੇ ਨਾਲ ਵੀ ਰੱਖ ਸਕਦੇ ਆ, ਇਹਨੂੰ ਘਰੇ ਵੀ ਰੱਖ ਸਕਦੇ ਆ।
ਥੋੜੀ ਸੋਹਣੀ ਵੀ ਲੱਗਦੀ ਹੈ ਜ਼ਿਆਦਾ।
ਹਾਂ ਹਾਂ ਹਾਂ, ਬਾਕੀ ਬੱਕਰੀ ਨੇ ਪਾਲਣ, ਬੱਕਰੀ ਨਾਲੋਂ ਪਾਲਣੀ ਆਸਾਨ ਆ ਇਹ, ਖਰਚਾ ਘੱਟ ਦਾ ਬੱਕਰੀ ਨਾਲੋਂ।
ਅੱਛਾ ਅੱਛਾ,
ਬਾਕੀ ਇਹਨੂੰ ਪੱਠਾ ਜਿਹੋ ਜਿਹਾ ਮਰਜ਼ੀ ਪਾ ਦਿਓ, ਪੱਠਾ ਪੁੱਠਾ ਚ ਵਧੀਆ ਖਾਂਦੀ ਆ ਬੱਕਰੀ, ਜ਼ਿਆਦਾ ਵਧੀਆ ਪੱਠਾ ਭਾਲਦੀ ਆ।
ਹਾਂ, ਬੱਕਰੀ ਦਾ ਵਧੀਆ ਪਾਲਦੀ ਆ, ਇਹਨੂੰ ਜਿਹੋ ਜਿਹਾ ਮਰਜ਼ੀ ਪਾ ਦੇ।
ਹਾਂ, ਇਹਨੂੰ ਜਿਹੋ ਜਿਹਾ ਮਰਜ਼ੀ ਪਾ ਦਿਓ।
ਹਾਂ, ਠੀਕ ਆ, ਠੀਕ ਆ।
ਬੱਕਰੀ ਦਾ ਬੱਚਾ ਛੇ ਮਹੀਨਿਆਂ ਦਾ, ਇਹਦਾ ਬੱਚਾ ਦੋ ਮਹੀਨਿਆਂ ਦਾ,
ਹਾਂ, ਇੰਨਾ ਫਰਕ ਆ।
ਇੰਨਾ ਫਰਕ ਆ।
ਫਿਰ ਤਾਂ ਜੇ ਆਪਾਂ ਬੱਚੇ ਸੇਲ ਕਰ ਰਹੇ ਨੇ, ਫਿਰ ਵੀ ਬੈਨੀਫਿਟ ਤਾਂ ਹੈਗਾ ਹੀ ਆ।
ਹਾਂ ਹਾਂ, ਬਹੁਤ ਹੋ ਜੀ।
ਹੁਣ ਤੁਸੀਂ ਇਹਦੇ ਬੱਚੇ ਹੀ ਸੇਲ ਕਰਦੇ ਹੋ?
ਬੱਚੇ ਜੀ।
ਇਹ ਹੀ ਰੱਖੀਆਂ ਹੋਈਆਂ ਨੇ?
ਇਹ ਤਾਂ ਦੋ ਹੀ ਆ, ਹੁਣ ਦੂਜਾ ਫਿਰ ਮੇਰੇ ਕੋਲ ਦੂਜੀਆਂ ਆ।
ਦੂਜੀ ਕਿਹੜੀ ਆ?
ਦੂਜੀਆਂ ਕਜਲੀਆਂ ਗੁਜਰਾਤੀ।
ਕਿਹੜੀਆਂ?
ਕਜਲੀਆਂ ਕਜਲੀਆਂ।
ਉਹ ਨਹੀਂ ਲੈ ਕੇ ਆਏ?
ਉਹ ਨਹੀਂ ਲੈ ਗਿਆ, ਉਹਦਾ ਘਰ ਹੀ ਆ।
ਅੱਛਾ ਅੱਛਾ, ਕਜਲੀਆਂ ਹੈ।
ਹਾਂ,
ਆਪਣੀ ਪੰਜਾਬੀ ਨਸਲ ਨਹੀਂ ਰੱਖੀ ਹੋਈ?
ਉਹ ਪੰਜਾਬੀ ਨਸਲ ਹੀ ਆ ਉਹ, ਕੋਈ ਕਜਲੀ ਜਿਹੜੀ।
ਕਜਲੀਆਂ ਹੈ।
ਹਾਂ ਹਾਂ,
ਅੱਛਾ ਅੱਛਾ, ਕੀ?
ਪੰਜਾਬੀ ਨਸਲ ਹੀ ਆ ਉਹ, ਕਜਲੀ, ਕਾਲੀ ਕਜਲੀ ਆ, ਚਿੱਟੀ ਕਜਲੀ ਆ।
ਕਾਲੀ ਕਜਲੀ, ਚਿੱਟੀ ਕਜਲੀ। ਅੱਛਾ ਠੀਕ ਆ ਠੀਕ ਆ, ਉਹ ਤਾਂ ਸਮਝ ਗਿਆ ਮੈਂ।
ਹਾਂ ਹਾਂ,
ਠੀਕ ਆ।
ਹੂੰ,
ਤੇ ਹੋਰ ਜਾਂਦੇ ਜਾਂਦੇ ਕੋਈ ਅੱਜ ਕੱਲ ਜਿਹੜੇ ਛੋਟੇ ਕਿਸਾਨ ਨੇ ਉਹ ਬੱਕਰੀ ਪਾਲਣ ਕੰਨੀ ਆਉਣਾ ਚਾਹੁੰਦੇ ਨੇ ਉਹ, ਪਰ ਉਹ ਉਹ ਡਰਦੇ ਆਏ ਨੇ, ਉਹਨਾਂ ਨਾਲ ਕਈ ਕਿਸਾਨਾਂ ਨਾਲ ਫਰਾਡ ਕਰ ਗਏ ਲੋਕ।
ਵਧੀਆ ਵਧੀਆ ਧੰਦਾ ਜੀ। ਉਹ ਫਰਾਡ ਆਇਆ ਹੁੰਦਾ ਜੀ, ਮੈਂ ਤੁਹਾਨੂੰ ਦੱਸਦਾ।
ਹਾਂ,
ਉਹ ਚੜ ਜਾਂਦੇ ਆ ਜਾਂ ਵਪਾਰੀਆਂ ਧੱਕੇ ਚੜ ਜਾਂਦੇ ਜਾਂ ਦਲਾਲਾਂ ਧੱਕੇ ਚੜ ਜਾਂਦੇ ਆ।
ਅੱਛਾ,
ਉਹ ਸਿੱਧਾ ਮਾਲ ਵਾਲਿਆਂ ਨਾਲ ਕਨੈਕਟ ਕਰਨ।
ਠੀਕ ਹੈ।
ਜਿਹੜਾ ਮਾ ਉਹ ਵਪਾਰੀ ਜਾਂ ਦੂਜਾ ਹੈਗਾ ਦਲਾਲ ਆ, ਉਹ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਉੱਪਰ ਰੱਖ ਦਿੰਦਾ।
ਹਾਂ, ਅੱਛਾ।
ਹੁਣ ਮੇਰੇ ਕੋਲੋਂ ਡਾਕਟਰ ਭੇਡਾਂ ਲੈ ਕੇ ਗਏ ਆ ਰਾਮਪੁਰੇ ਦੇ, ਉਹਨਾਂ ਦਾ ਬੰਦਾ ਇਹੋ ਜਿਹਾ ਸੀ, ਮੈਨੂੰ ਕਹਿੰਦਾ ਮੈਨੂੰ ਕਹਿੰਦਾ ਦਸ ਹਜ਼ਾਰ ਰੁਪਈਆ ਦੇ ਤੇਰੀਆਂ, ਕਹਿੰਦਾ ਤੀਹ ਤੀਹ ਹਜ਼ਾਰ ਦੀਆਂ ਭੇਡਾਂ ਪਵਾ ਦੇਣਾ।
ਅੱਛਾ। ਅੱਛਾ। ਅੱਛਾ,
ਮੈਂ ਕਿਹਾ ਚਾਹੇ ਮੈਨੂੰ ਪੰਜ ਪੰਜ ਹਜ਼ਾਰ ਰੁਪਈਏ ਦੇਣਾ, ਤੈਨੂੰ ਮੈਂ ਤਾਂ ਪੰਜ ਰੁਪਈਏ ਦਿੰਦਾ।
ਸਹੀ ਗੱਲ ਆ ਵੀਰੇ। ਪਤਾ ਕੀ ਆ, ਜੇ ਕੋਈ ਨਵਾਂ,
ਉਹ ਫਿਰ ਉਹਦੇ ਵਿੱਚ ਐ ਆ, ਹੁਣ ਉਹਨੇ ਮੈਥੋਂ ਪੈਸੇ ਲੈ ਕੇ ਉਹ ਮਹਿੰਗੀਆਂ ਪਵਾਤੀਆਂ, ਉੱਥੇ ਜਾ ਕੇ ਉਹਨਾਂ ਦੀ ਉਨੀ ਪ੍ਰਾਪਰਟੀ ਨਾ ਹੋਈ, ਛੇ ਮਹੀਨੇ ਸਾਂਭ ਕੇ ਉਹਨੇ ਉੱਥੇ ਆਉਣੇ ਆ, ਫਿਰ ਉਹਦਾ ਮਨ ਕੋ ਦੁਖੀ ਹੁੰਦਾ, ਅਗਲਾ ਕਹਿੰਦਾ ਯਾਰ ਆਪਾਂ ਇੰਨੇ ਦੀਆਂ ਲਈਆਂ ਸੀ, ਆਪਾਂ ਨੂੰ ਪੱਲੇ ਤਾਂ ਕੋਈ ਪਾਇਆ ਨਹੀਂ।
ਹਾਂ ਹਾਂ, ਸਹੀ ਗੱਲ ਆ। ਗਾਲਾਂ ਤੈਨੂੰ ਕੱਢਣੀਆਂ ਨੇ ਅਗਲੇ ਨੇ।
ਗਾਲਾਂ ਮੈਨੂੰ ਕੱਢਣੀਆਂ ਉਹਨਾਂ ਠੱਗੀ ਮਾਰ ਲਈ, ਉਹਨੂੰ ਕੱਢਣੀਆਂ ਆਈਆਂ।
ਗਾਲਾਂ ਦਾ ਜਿਹਤੋਂ ਲੈ ਗਿਆ ਉਹਨੂੰ ਕੱਢਣੀਆਂ ਨੇ ਉਹਨੇ। ਕੱਲ ਤਾਂ ਗੱਲ ਪਤਾ ਕੀ ਹੈ ਵੀਰੇ, ਇਹ ਕਿਸਾਨ ਵਿਚਾਰਲੇ ਬੰਦੇ, ਇਹ ਜਿਹੜੇ ਛੋਟੇ ਕਿਸਾਨ ਨੇ ਉਹ ਵਿਚਾਰੇ ਧੰਦਾ ਸਟਾਰਟ ਕਰਨਾ ਚਾਹੁੰਦੇ ਨੇ,
ਇਹ ਵਿਚਾਲੇ ਬੰਦੇ ਖਾ ਜਾਂਦੇ ਆਗੇ। ਹਾਂ, ਧੰਦਾ ਬਹੁਤ ਵਧੀਆ ਜੀ ਇਹ, ਘਾਟੇ ਵਾਲਾ ਧੰਦਾ ਨਹੀਂ ਹੈਗਾ।
ਘਾਟੇ ਵਾਲਾ ਧੰਦਾ ਨਹੀਂ, ਬਸ ਇੱਕ ਦੋ ਤੋਂ ਸਟਾਰਟ ਕਰੋ, ਸਿੱਧਾ ਮਾਲਕ ਨਾਲ ਕਨੈਕਟ ਕਰੋ।
ਪਰ ਪਰ ਪਤਾ ਹੀ ਗੱਲ ਆ, ਹੁਣ ਜਿਹਨਾਂ ਨੇ ਮੇਰੇ ਵੀਰਾਂ ਨੇ ਫਾਰਮ ਪਾਏ ਆ, ਉਹ ਪਾ ਕੇ ਫਾਰਮ ਉੱਤੇ ਖੜਦੇ ਆ ਪਾਲੀ, ਆਪ ਵਿੱਚ ਜਾਣਾ ਨਹੀਂ ਹੈਗਾ, ਤੈ ਕਿ ਇਹਨੇ ਪੱਠੇ ਖਾ ਲਏ ਨਾ ਖਾ ਲਏ, ਪਾਣੀ ਪੀ ਲਿਆ ਨਾ ਪੀ ਲਿਆ, ਉਹਦਾ ਫਾਇਦਾ ਕੀ ਪਾਈ ਦਾ।
ਹਾਂ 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 ਹਾਂ, ਇਹ ਵੀ ਗੱਲ ਤੇਰੀ ਸਹੀ ਹੈ। ਇਹਦਾ ਵਿੱਚ ਬ- ਬੰਦਾ ਭਾਲਦੀਆਂ ਨਾ,
ਉਹ ਬੰਦਾ ਆਪ ਖੁਦ ਭਾਲਿਆ, ਮਾਲਕ ਰਹੇ ਵਿੱਚ ਵਿੱਚ।
ਮਾ- ਮਾਲਕ ਵਿੱਚ ਰਹੇ।
ਹਾਂ, ਹੁਣ ਇਹਨਾਂ ਦੇ ਆਦੇ ਇਹਨਾਂ ਦੂਜੇ ਬੰਦੇ ਨੂੰ ਕਿਹਾ, ਮਾਲਕ ਨੇ ਆ ਕੇ ਉਹੀ ਹੱਥ ਫੇਰਤਾ, ਦੁੱਗਣੀ ਹੋ ਜੂ ਇਹ, ਪੱਠੇ ਪਾਵੇ ਨਾ ਪਾਵੇ।
ਸਹੀ ਗੱਲ ਹੈ ਇਹ ਤਾਂ ਵੀਰੇ। ਕੋਈ ਵੀ ਚੀਜ਼ ਆ, ਫਸਲ ਆ ਜਾਂ ਕਣਕ ਆ, ਕਣਕ ਵੀ ਜੇ ਆਪਾਂ ਮਾਲਕ ਗੇੜਾ ਦਿੰਦਾ ਤਾਂ ਹੀ ਹੁੰਦੀ ਆ।
ਹਾਂ ਹਾਂ, ਖੇਤ ਖੇਤੀ ਦੇ ਵਿੱਚ ਖੇਤ ਦੇ ਦਸ ਦਿਨ ਨਾ ਜਾ, ਉਹੀ ਫਸਲ ਤਾਂ ਉਹੀ ਆ, ਅੱਧ ਰਹਿ ਜਾਂਦਾ ਉਹਦਾ।
ਹਾਂ ਹਾਂ, ਸਹੀ ਗੱਲ ਆ।
ਆਪਾਂ ਨੂੰ ਕੀ ਪਤਾ ਕਿਹੜੇ ਵੇਲੇ ਪਾਣੀ ਭਾਲਦੀ ਆ, ਮੇਰੇ ਸਪਰੇਅ ਭਾਲਦੀ ਆ, ਰੇਹ ਭਾਲਦੀ ਆ।
ਹਾਂ, ਯਾਨੀ ਆਪਾਂ ਇਹ ਕਹਿੰਦੇ ਆ ਵੀ ਦਲਾਲਾਂ ਤੋਂ ਬਚੋ, ਠੱਗਾਂ ਤੋਂ ਬਚੋ।
ਹਾਂ, ਦਲਾਲਾਂ ਤੋਂ ਠੱਗਾਂ ਤੋਂ ਬਚੋ ਬਸ, ਆਪਾਂ ਤਾਂ ਸਿੱਧੀ ਗੱਲ ਹੈ।
ਜਿਹੜੇ ਵਿੱਚ ਕਹਿੰਦੇ ਨੇ ਤੁਹਾਨੂੰ ਅਸੀਂ YouTube ਤੇ ਕਹਿੰਦੇ ਆ ਤੁਹਾਨੂੰ ਬੱਕਰੀਆਂ ਦਵਾ ਦਈਏ, ਤੁਹਾਨੂੰ ਭੇਡਾਂ ਦਵਾ ਦਈਏ, ਤੁਸੀਂ ਆਹ ਵਿੱਚ ਆਪੇ ਡਾਕਟਰ ਬਣੇ ਫਿਰਦੇ ਨੇ ਵੀ ਤੁਹਾਨੂੰ ਵਧੀਆ ਦਵਾਵਾਂਗੇ, ਤੁਹਾਡਾ ਡਾਕਟਰੀ ਇਲਾਜ ਵੀ ਕਰਾਂਗੇ।
ਹਾਂ ਜੀ ਹਾਂ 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 ਹਾਂ,
ਤੁਸੀਂ ਸਿੱਧਾ ਮਾਲਕ ਨਾਲ ਕਨੈਕਟ ਕਰੋ ਜਾ ਕੇ।
ਸਿੱਧਾ ਮਾਲਕ ਦਾ ਉਹ ਦੁੱਗਣਾ ਫੰਡ ਮੁਨਾਫਾ ਹੋਊਗਾ, ਕੋਈ ਕਹਿ ਕੇ ਦਿਖਾਵੇ ਮੈਨੂੰ ਘਾਟਾ ਪੈ ਗਿਆ।
ਹਾਂ ਹਾਂ, ਨਾਲੇ ਮਾਲਕ ਜਾਣਕਾਰੀ ਵੀ ਦਿੰਦਾ ਵੀ ਆਹ ਫੀਡ ਖਾਂਦੀ ਆ, ਚਾਰਾ ਖਾਂਦੀ ਆ।
ਸਾਰਾ ਜਦੋਂ ਬੰਦਾ ਵਿੱਚ ਆ ਗਿਆ, ਜਦੋਂ ਉਹਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਇਹਨੂੰ ਇਹਨੂੰ ਕਿ ਇਸ ਵੇ ਟਾਈਮ ਕਿਹੜੀ ਲੋੜ ਆ ਗਈ, ਵੀ ਇਹਨੂੰ ਪਾਣੀ ਦੀ ਲੋੜ ਆ, ਪੱਠਿਆਂ ਦੀ ਲੋੜ ਆ, ਟਾਈਮ ਪੱਠਾ ਕਿਹੜਾ ਪਾਉਣਾ, ਟਾਈਮ ਕਿਹੜਾ ਪਾਉਣਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ। ਤੇ ਲਾਸਟ ਤੇ ਵੀ ਕਿਸਾਨਾਂ ਨੂੰ ਜਾਂਦੇ ਜਾਂਦੇ ਕੋਈ ਸੁਨੇਹਾ ਮੈਸੇਜ ਦੇਣਾ ਚਾਹੁੰਦੇ ਹੋ ਮੈਨੂੰ?
ਵੈਸੇ ਤਾਂ ਮੇਰਾ ਇਹੀ ਹੈਗਾ ਵੀ ਜੇ ਕੋਈ ਬੰਦਾ ਫਾਰਮ ਖੋਲਣਾ ਚਾਹੁੰਦਾਗਾ ਵੀ ਖੁਦ ਆਪ ਖੋਲੇ, ਕੋਈ ਬ- ਪਾਲੀ ਦੇ ਸਿਰ ਤੇ ਜਾਂ ਮਾ- ਦਿਹਾੜੀ ਦੇ ਸਿਰ ਤੇ ਨਾ ਛੱਡੇ ਜੇ ਕਾਮਯਾਬ ਹੋਣਾ, ਨਹੀਂ ਕੋਈ ਫਾਇਦਾ ਨਹੀਂ ਹੈਗਾ ਜੇ ਪਾਲੀਆਂ ਤੋਂ ਜਾਂ ਦਿਹਾੜੀਆਂ ਤੋਂ ਕੰਮ ਕਰਾਉਣਾਗਾ।
ਹਾਂ ਠੀਕ ਹੈ, ਠੀਕ ਹੈ, ਅੱਛਾ, ਠੀਕ ਆ, ਹਾਂ ਹਾਂ ਠੀਕ ਆ। ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਕਿਸਾਨਾਂ ਨੂੰ ਜਾਣਕਾਰੀ ਲਈ।
ਹੁਣ ਮੇਰੇ ਕੋਲੇ ਡੇਢ ਸੌ ਨਗ ਆ ਪਾਲੀ ਮੈਂ, ਹਾਂ ਤਿੰਨ ਪਾਲੀ ਰੱਖੇ ਵਿਆ, ਪਰ ਮੈਂ ਫੇਰ ਵੀ ਮਾਲ ਦੇ ਮਾਲ ਦੇ ਵਿੱਚ ਪੈਣਾ ਰਾਤ ਨੂੰ।
ਅੱਛਾ, ਡੇਢ ਸੌ ਨਗ ਰੱਖਿਆ, ਠੀਕ ਆ, ਠੀਕ ਆ, ਠੀਕ ਆ,
ਜੇ ਉਹ- ਜੇ ਉਹ ਮੈਂ ਕਹਾਂ ਮੈਂ ਹੁਣ ਤਾਂ ਮੈਂ ਮੈਂ ਤਿੰਨ ਪਾਲੀ ਰੱਖ ਲਏ ਵੀ ਆਪੇ ਕਰਨ, ਵੀ ਆਪੇ ਕਰਨਗੇ ਉਹ।
ਵਧੀਆ ਗੱਲ ਆ। ਹਾਂ, ਵੀ ਮੈਨੂੰ ਜਾਣ ਦੀ ਕੀ ਲੋੜ ਆ। ਹਾਂ ਹਾਂ
ਉਹਦਾ ਜੇ ਕਹਿੰਦੇ ਜੇ ਦੁੱਧ ਚੁੰਘ ਲਿਆ ਮੇਮਣੇ ਦੁੱਧ ਚੁੰਘ ਲਿਆ ਚੰਗਾ ਚੁੰਘ ਲਿਆ, ਨਹੀਂ ਆਪਦੇ ਆਪ ਪੈ ਗਿਆ ਪੈ ਗਿਆ, ਨਹੀਂ ਮੁਨਾਫਾ ਬਹੁਤ ਆ ਜੀ, ਬਹੁਤ ਆ।
ਠੀਕ ਆ, ਯਾਨੀ ਉਹ ਮੁਨਾਫਾ ਹੈਗਾ। ਅੱਛਾ, ਬਹੁਤ ਆ
ਜੇ ਕਹੇ ਜੇ ਬੰਦੇ ਨੇ ਤੇ ਸਾਂਭਣੀਆਂ ਤਾਂ, ਜੇ ਮਿਹਨਤ ਕਰਨੀ ਆ, ਜੇ ਨਹੀਂ ਸਾਂਭਣੀਆਂ ਫਿਰ ਤਾਂ ਤੁਹਾਨੂੰ ਪਤਾ ਵੀ ਆ, ਭਾਵੇਂ ਤੁਸੀਂ ਤੁਸੀਂ ਜਹਾਜ਼ ਪਾ ਦਿਓ, ਜਹਾਜ਼ ਵੀ ਨਹੀਂ ਕਰਨਾ।
ਜੇ ਮਿਹਨਤ ਕਰਨੀ ਆ। ਹਾਂ ਹਾਂ, ਫੇਰ ਤਾਂ ਕੋਈ ਵੀ ਚੀਜ਼ ਆ। ਸਹੀ ਗੱਲ ਆ, ਸਹੀ ਗੱਲ ਆ।
ਹੂੰ ਆਪ ਆਪਦੀ ਮਿਹਨਤ ਆ, ਮਿਹਨਤ ਆ ਤੇ ਜ਼ਰੂਰ ਪਿਆਰ, ਪਿਆਰ ਦੀ ਜ਼ਰੂਰਤ ਹੈ ਇਹਨਾਂ ਨੂੰ ਤਾਂ ਤਾਂ।
ਹਾਂ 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 ਹਾਂ, ਪਿਆਰ ਤਾਂ ਵੀਰੇ ਕੋਈ ਵੀ ਚੀਜ਼ ਸ਼ੌਂਕ, ਦਿਲੋਂ ਸ਼ੌਂਕ ਆ, ਪਿਆਰ ਪਿਆਰ ਕਰ ਲਾ।
ਹਾਂ ਹਾਂ ਜਾਨਵਰਾਂ ਨੂੰ ਵੀ ਪਿਆਰ ਕਰ ਲਓ, ਉਹ ਵੀ ਉੱਡ ਕੇ ਆ ਕੇ ਕੋਲੇ ਆਉਣਗੇ ਤੁਹਾਡੇ।
ਹਾਂ ਹਾਂ, ਜਾਨਵਰ ਪਿਆਰ ਦਾ ਹੀ ਭੁੱਖਾ ਹੁੰਦਾ, ਪਿਆਰ ਦੀ ਬੋਲੀ ਹਰੇਕ ਚੀਜ਼ ਸਮਝਦੀ ਆ, ਪਿਆਰ ਦੀ ਲੈਂਗੁਏਜ ਹਰੇਕ ਬੰਦਾ ਸਮਝਦਾ, ਇਨਸਾਨ ਵੀ ਆ ਜਾਂ ਜਾਨਵਰ ਆ ਉਹ।
ਹਾਂ, ਪਿਆਰ ਦਾ ਭੁੱਖੇ ਹੁੰਦੇ। ਹਾਂ ਹਾਂ ਹੁਣ ਮੇਰੇ ਕੋਲ ਸੌ ਭੇਡ ਆ, ਡੇਢ ਸੌ ਭੇਡ ਆ।
ਹਾਂ ਹਾਂ
ਇੱਕ ਵਾਰੀ ਮੈਂ ਹੁਣ ਚੱਲ ਹੁਣ ਤਾਂ ਮੈਂ ਮੇਲੇ 'ਚ ਖੜਾਂਗਾ, ਕਿਤੇ ਪਿੰਡ ਆਇਓ ਤੁਹਾਨੂੰ ਦਿਖਾਊਂਗਾ।
ਹਾਂ
ਇੱਕ ਵਾਰੀ ਮੂਹਰੇ ਤੁਰ ਪਿਆ, ਚਾਹੇ ਕਿਹੜਾ ਕੋਈ ਮਰਜ਼ੀ ਛਿੱਟੀ ਜਾਏ, ਜਿਹੜਾ ਮੈਂ ਖੜ ਦੇਣਾ ਚੱਕਰ ਇੱਕ ਥੱਲੇ ਮੂੰਹ ਨਹੀਂ ਕਰਦੀਆਂ।
ਹਾਂ ਹਾਂ,
ਇੱਕ ਵੱਟ ਤੋਂ ਹੀ ਲੰਘ ਜਾਣੀਆਂ ਦਸ ਦਸ ਕਿੱਲੇ, ਇੱਕ ਵੱਟ ਤੋਂ ਨਹੀਂ ਥੱਲੇ ਨੀ ਮੂੰਹ ਕਰਦੀਆਂ, ਕਿਸੇ ਫਸਲ 'ਚ ਨਹੀਂ ਵੜਦੀਆਂ।
ਅੱਛਾ, ਪਰ ਥੱਲੇ ਨਹੀਂ ਮੂੰਹ ਕਰਦੀਆਂ। ਸਹੀ ਗੱਲ ਆ,
ਤੇ ਦਸ ਦਸ ਬੱਕਰੀਆਂ ਵਾਲੇ ਕਹਿੰਦੇ ਯਾਰ ਮੇਰੇ ਆਹ ਆਹ ਖਵਾ ਗਿਆ, ਮੇਰੀ ਆਹ ਖਵਾ ਗਿਆ।
ਆ ਸਹੀ ਗੱਲ ਆ।
ਮੇਰਾ ਮੇਰਾ ਮਾਲ ਤਿੰਨ ਪਿੰਡਾਂ 'ਚ ਚਰਦਾ, ਕੋਈ ਬੰਦੇ ਨੇ ਅੱਜ ਤੱਕ ਇਹ ਨਹੀਂ ਕਿਹਾ ਹੈਗਾ ਵੀ ਮੈਂ- ਮੇਰਾ ਨੁਕਸਾਨ ਕਰ ਗਿਆ ਬੰਦਾ।
ਹਾਂ ਹਾਂ ਠੀਕ ਆ, ਤੇ ਵਧੀਆ ਗੱਲ ਆ ਵੀਰੇ, ਤੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਕਿਸਾਨਾਂ ਵੀਰਾਂ ਨੂੰ, ਤੇ ਤੇਰਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਸਤਿ ਸ੍ਰੀ ਅਕਾਲ।
ਆਪਣੇ ਕੋਲ ਸਮਾਂ ਘੱਟ ਆ ਤੇ ਬੰਦੇ ਉਡੀਕਦੇ ਹੋਣੇ ਆ, ਤੇ ਮਿਲਾਂਗੇ ਆਪਾਂ ਤੈਨੂੰ ਜਾ ਕੇ। ਤੇਰਾ ਨੰਬਰ ਆਪਾਂ ਸਕਰੀਨ ਦੇ ਵਿੱਚ ਪਾ ਦਾਂਗੇ, ਮੈਂਸ਼ਨ ਕਰ ਦਾਂਗੇ, ਜੇ ਕਿਸੇ ਨੇ ਕਨੈਕਟ ਕਰਨਾ ਹੋਊਗਾ ਤਾਂ ਨਾਲ ਸਿੱਧਾ ਕਰ ਲੂਗਾ।
ਠੀਕ ਹੈ, ਕਰ ਸਕਦਾ।
ਤੇ ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਇਹ ਮੇਲੇ ਦੇ ਵਿੱਚ ਆਇਆਂ ਨੂੰ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਆਪਣੇ ਨੂੰ ਫੋਲੋ ਕਰਿਓ ਜੇ ਫੇਸਬੁੱਕ ਤੇ ਹੋ, ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਹੁਣ ਦੇ ਆਪਾਂ ਨੂੰ ਇਜਾਜ਼ਤ, ਧੰਨਵਾਦ।